ਇੱਥੇ ਸਿੰਗਲ ਇੰਜਨ ਸਰਕਾਰ ਹੈ ਇਸ ਕਰਕੇ ਪੰਜਾਬ ਨਾਲ ਕੇਂਦਰ ਸਰਕਾਰ ਲਗਾਤਾਰ ਮਤਰਈਮਾ ਵਾਲਾ ਸਲੂਕ ਕਰ ਰਹੀ ਹੈ ਪੰਜਾਬ ਨਾਲ ਤਾਂ ਗਿਣ-ਗਿਣ ਕੇ ਬਦਲੇ ਲਿੱਤੇ ਜਾ ਰਹੇ ਹੈ। ਯਹੀ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀਗਾ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ ਪੰਜਾਬ ਦੇ ਲੋਕਾਂ ਦੀ ਬਾਹ ਫੜਨੀ ਚਾਹੀਦੀ ਹੈ ਮੁੱਖ ਮੰਤਰੀ ਸਾਹਿਬ ਹੈ ਜਿਹੜਾ ਉਹ ਬਹੁਤ ਦੇਰ ਨਾਲ ਜਾਗੇ ਤੇ ਜਿੰਨਾ ਕਿ ਵੀ ਜਾਗੇ ਉਹਦੇ ਚ ਵੀ ਉਹ ਕਿਸਾਨੀ ਦੀ ਲੁੱਟ ਨੂੰ ਰੋਕਣ ਚ ਫੇਲਸਾ ਹੋ ਕੇਂਦਰ ਸਰਕਾਰ ਬੋਲੀ ਹੋਈ ਹੋਈ ਐ ਔਰ ਈਸ਼ਵਰੀ ਤਾਂ ਝੋਨੇ ਦੇ ਸੀਜ਼ਨ ਚ ਪੰਜਾਬ ਸਰਕਾਰ ਨੇ ਵੀ ਜਿਹੜੀ ਕਿਸਾਨਾਂ ਦੀ ਬਾਹ ਹੈ ਜਿਹੜੀ ਉਹ ਟੰਗ ਨਾਲ ਨਹੀਂ ਫੜਦਾ ਕਿਸਾਨਾਂ ਦੀ ਇਹ ਸਾਰੇ ਮਾਮਲੇ ਤੇ ਸਰਕਾਰ ਜਿਸ ਤਰ੍ਹਾਂ ਕਹਿੰਦੀ ਸੀ ਵੀ ਕੋਈ ਘਾਟ ਨਹੀਂ ਆਉਣ ਦਮਾਂਗੇ ਉਹ ਗੱਲ ਉਸ ਤਰ੍ਹਾਂ ਹੈ ਨਹੀਂ ਬਲੈਕ ਮਾਰਕੀਟਿੰਗ ਵੀ ਹੋ ਰਹੀ ਐ ਇਹ ਇਹ ਬਲੈਕ ਮਾਰਕੀਟਿੰਗ ਨੂੰ ਨੱਥ ਨਹੀਂ ਪਾ ਰਹੇ ਚੋਨੇ ਦੀ ਸਾਡੀ ਸਾਰੀ ਫਸਲ ਚ ਕਿਸਾਨੀ ਦੀ ਮੈਨੂੰ ਕਹਿੰਦੇ ਕਿ ਜੰਮ ਕੇ ਜਿਹੜੀ ਛਿੱਲ ਹੈ ਜਿਹੜੀ ਲੁੱਟਾ ਉਹ ਕੀਤੀ ਗਈ ਹੈ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਇੱਥੇ ਮੀਟਿੰਗ ਹੋਈ ਹੈ ਲੁਧਿਆਣਾ ਕਰਨੈਲ ਸਿੰਘ ਇਸੜੂ ਪਵੰਚ ਅੱਜ ਦੀ ਇਸ ਮੀਟਿੰਗ ਦੀ ਪ੍ਰੈਸ ਕਾਨਫਰੰਸ 'ਚ ਮੈਂ ਰਮਿੰਦਰ ਸਿੰਘ ਪਟਿਆਲਾ ਮੇਰੇ ਨਾਲ ਨੇ ਬੋਖ ਸਿੰਘ ਮਾਨਸਾ ਜੀ ਉਹਨਾਂ ਦੇ ਨਾਲ ਨੇ ਰੂਲਦੂ ਸਿੰਘ ਮਾਨਸਾ ਜੀ ਉਨ੍ਹਾਂ ਦੇ ਨਾਲ ਨੇ ਪ੍ਰੇਮ ਸਿੰਘ ਭੰਗੂ ਜੀ ਮੇਰੇ ਇਧਰਲੇ ਪਾਸੇ ਨੇ ਮਨਜੀਤ ਸਿੰਘ ਖਨੇਰ ਸਾਹਿਬ ਅਵਤਾਰ ਸਿੰਘ ਮੈਲੋਂ ਜੀ ਆਰਸ਼ਤਨਾਮ ਸਿੰਘ ਜਨਾਲਾ ਜੀ ਅੱਜ ਦੀ ਸਾਡੀ ਮੀਟਿੰਗ 'ਚ ਅਸੀਂ ਜਿੰਨਾ ਗੱਲਾਂ ਤੇ ਵਿਚਾਰ ਕੀਤੀ ਹੈ ਜੋ ਫੈਸਲੇ ਹੋਏ ਨੇ ਬੋਖ ਸਿੰਘ ਮਾਨਸਾ ਜੀ ਉਹਦੇ ਬਾਰੇ ਤੁਹਾਡੇ ਨਾਲ ਗੱਲ ਹੈ ਜਿਹੜੀ ਉਹ ਸਾਂਝੀ ਕਰਨਗੇ ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਸਾਥੀਆਂ ਦਾ ਮੈਂ ਇਹ ਲੋਕ ਨਮਾਦ ਕਰਦੇ ਹਾਂ ਕਿ ਜਦੋਂ ਵੀ ਅਸੀਂ ਦਿਨ ਮੀਟਿੰਗ ਕਰਦੇ ਹਾਂ ਤੋਂ ਵੱਡੀ ਪੱਧਰ ਦੇ ਉੱਤੇ ਕਵਰੇਜ ਕਰਦੇ ਨੇ ਤੇ ਅੱਜ ਵੀ ਵੱਡੀ ਪੱਧਰ ਤੇ ਪ੍ਰੈਸ ਇਤੇ ਪਹੁੰਚੀ ਹੋਈ ਹੈ ਅੱਜ ਅਸੀਂ ਐਸਕੇਮ ਦੀ ਮੀਟਿੰਗ ਕੀਤੀ ਹੈ ਕਿਉਂਕਿ 26 ਨੂੰ ਸਾਡੀ ਜਿਹੜਾ ਦਿੱਲੀ ਮੋਰਚਾ ਅੰਦੋਲਨ ਸੀ ਉਹਦੀ ਚੌਥੀ ਫੇਰੀ ਵੱਲ ਆ ਰਹੀ ਹੈ ਉਸ ਫੇਰੇਗੰਡ ਦੇ ਉੱਤੇ ਅਸੀਂ ਵਿਸ਼ੇਸ਼ ਤੌਰ ਤੇ ਐਸਕੇਮ ਇੰਡੀਆ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਜਿਹਦੇ ਵਿੱਚ ਵੱਖ-ਵੱਖ ਟ੍ਰੇਡ ਜੁਗਨਾ ਵੀ ਸਾਨੂੰ ਹੁਣੇ 26 ਤਰੀਕ ਨੂੰ ਉਸ ਨਵੰਬਰ ਨੂੰ ਚੌਥੀ ਬਰੀਗਾਂ ਦੇ ਬੱਤੇ ਉੱਤੇ ਅਸੀਂ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਰਹੇ ਹਾਂ ਉਹ ਧਰਨੇ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਬਾਰੇ ਦੇ ਵਿੱਚ ਅਸੀਂ ਮੰਗ ਪੱਤਰ ਦੇਵਾਂਗੇ ਜਿਹਦੇ ਵਿੱਚ ਹੈਗਾ ਐਮਐਸਪੀ ਕਰਜ਼ਾ ਮੁਕਤੀ ਬਿਜਲੀ ਐਕਟ ਰਾਦ ਕਰਨਾ ਫਸਲੀ ਬੀਮਾ ਯੋਜਨਾ ਪੈਨਸ਼ਨ ਮਜ਼ਦੂਰਾਂ ਦੇ ਟ੍ਰੇਡ ਯੂਨੀਅਨਾਂ ਦੇ ਮੰਗਾਂ ਨੇ ਉਹ ਹੈਗੇ ਉਹਨਾਂ ਦੀ ਉਜਰਤ ਦੇ ਜਿਹੜਾ ਤੇ ਕੰਟਰੀ ਟਾਈਮ ਹੈ ਸਮਾਂ ਵਧਾਉਣੇ ਮਨਰੇਗਾ ਨੇ ਮਨੇ ਗਾਣੇ ਚਾਰ ਜਿਹੜੇ ਲੇਬਰ ਕੋਡ ਨੇ ਹੋਰ ਰੱਦ ਕਰਨੇ ਅੱਗੇ ਮਨਰੇਗਾ ਸਕੀਮ ਦਾ ਸਮਾਂ ਵਧਾਉਣਾ ਪ੍ਰਾਈਵੇਟ ਜਿਹੜਾ ਹੈਗਾ ਪਬਲਿਕ ਸੈਕਟਰ ਦੇ ਆਧਾਰ 'ਤੇ ਪ੍ਰਾਈਵੇਟ ਕੀਤੇ ਜਾ ਰਹੇ ਨੇ ਉਹਨਾਂ ਨੂੰ ਰੱਦ ਕਰਨ ਨਾਲ ਮੰਗਾ ਨੂੰ ਲੈ ਕੇ ਇਹ ਪ੍ਰੋਗਰਾਮ ਦਿੱਤਾ ਜਾ ਰਿਹਾ ਹੈ ਜ਼ਿਲ੍ਹਾ ਹੈਡਕ quarter 'ਤੇ 26 ਨੂੰ 12 ਤੋਂ 3 ਵਜੇ ਉਸ ਤੋਂ ਅੱਗੇ ਜੋ ਪ੍ਰੋਗਰਾਮ ਹੈਗੇ ਨੇ ਉਹ ਮੈਂ ਬੇਦੀਗੁਰ ਰਮਨ ਦੇ ਟਿਲੇ ਲਸਣ ਸਾਥਿਓ ਅਸੀਂ ਕਿਸਾਨੀ ਦੇ ਇਸ ਸਮੇਂ ਦੇ ਮੌਜੂਦਾ ਪ੍ਰਸੰਗ ਨੂੰ ਵੀ ਵਿਚਾਰਿਆ ਡੀਪੀ ਦੀ ਸ਼ਾਰਟੇਜ ਦਾ ਮਾਮਲਾ ਲਗਾਤਾਰ ਬਣਿਆ ਹੋਇਆ ਔਰ ਕਿਸਾਨਾਂ ਦੀ ਇਹ ਸਾਰੇ ਮਾਮਲੇ ਤੇ ਸਰਕਾਰ ਜਿਸ ਤਰ੍ਹਾਂ ਕਹਿੰਦੀ ਸੀ ਵੀ ਕੋਈ ਘਾਟ ਨਹੀਂ ਆਉਣ ਦਵਾਗੇ ਉਹ ਗੱਲ ਉਸ ਤਰ੍ਹਾਂ ਹੈ ਨਹੀਂ ਬਲੈਕ ਮਾਰਕੀਟਿੰਗ ਵੀ ਹੋ ਰਹੀ ਹੈ ਬੇਸ਼ੱਕ ਚਾਹੇ ਖਵਾਰੀ ਬੇਰਨਾ ਰਹੀ ਦਿਖਾ ਕੇ ਵੀ ਅਸੀਂ ਬਹੁਤ ਸਖਤੀ ਕਰ ਰਹੇ ਹਾਂ ਇਹ ਬਲੈਕ ਮਾਰਕੀਟਿੰਗ ਨੂੰ ਨੱਥ ਨਹੀਂ ਪਾ ਰਹੇ ਔਰ ਇਸ ਕੋ ਰਹੀ ਨੈਨੋ ਪੈਕਿੰਗਾਂ ਵੀ ਨਾਲੋਂ ਨਾਲ ਚਕਾਈਆਂ ਜਾ ਰਹੀਆਂ ਨੇ ਔਰ ਪ੍ਰਾਈਵੇਟ ਡੀਲਰ ਵੀ ਇਸ ਸਾਰੇ ਮਾਮਲੇ 'ਚ ਕਿਸਾਨਾਂ ਦੀ ਛੇਲ ਆ ਰਹੇ ਨੇ ਤਾਂ ਇੱਕ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਨੂੰ ਕਿ ਇਸ ਨੂੰ ਸਖਤੀ ਨਾਲ ਕਾਬੂ ਪਾਵੇ 26 ਤਰੀਕ ਦੇ ਧਰਨੇ 'ਚ ਇਹ ਇਸ਼ੂ ਵੀ ਨਾਲੋਂ ਨਾਲ ਉਠਾਇਆ ਜਾਊਗਾ ਦੂਸਰੀ ਗੱਲ ਹੈ ਕਿ ਚੋਨੇ ਦੀ ਸਾਡੀ ਸਾਰੀ ਫਸਲ ਚ ਕਿਸਾਨੀ ਦੀ ਜਿਹਨੂੰ ਕਹਿੰਦੇ ਕਿ ਜੰਮ ਕੇ ਜਿਹੜੀ ਛਿੱਲ ਹੈ ਜਿਹੜੀ ਲੁੱਟ ਆ ਉਹ ਕੀਤੀ ਗਈ ਹੈ ਵੱਡੀ ਪੱਧਰ ਤੇ ਸਾਡੇ ਕੋਲੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਕਿ 카ਟ ਲਾਈ ਗਈ ਹੈ ਔਰ ਉਸ 카ਟ ਕਰਕੇ ਕਿਸਾਨਾਂ ਨੂੰ ਐਮਐਸਪੀ ਤੋਂ ਘੱਟ ਪੈਸੇ ਜਾਂ ਉਹਨਾਂ ਦੀ ਜਿੰਨਾ ਤੋਲ ਬਣਿਆ ਉਸ ਤੋਂ ਘੱਟ ਤੋਲ ਮੰਨ ਕੇ 카ਟ ਲਾ ਕੇ ਉਹਨਾਂ ਨੂੰ ਪੇਮੈਂਟ ਕੀਤੀ ਗਈ ਹੈ ਅਸੀਂ ਅੱਜ ਇਹ ਮੰਗ ਕਰਦੇ ਹਾਂ ਕਿ ਇਸ ਦੀ ਸਰਕਾਰ ਪਰਪਾਈ ਕਰੇ ਪੂਰੀ ਤਰ੍ਹਾਂ ਔਰ 26 ਤਰੀਕ ਨੂੰ ਇਸ ਪਰਪਾਈ ਦੀ ਗੱਲ ਨੂੰ ਵੀ ਨਾਲੋਂ ਨਾਲ ਧਰਨਿਆਂ ਦੇ ਵਿੱਚ ਉਠਾਇਆ ਜਾਊ। ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿਉਂਕਿ ਪਛੇਤਾ ਝੋਨਾ ਅੱਜ ਸਥਿਤੀ ਇਹ ਹੈ ਕਿ ਜਿਸ ਤਰ੍ਹਾਂ ਪ੍ਰੋਕਿਊਰਮੈਂਟ ਠੀਕ ਠਾਕ ਨਾਲ ਨਹੀਂ ਹੋਈ, ਖਰੀਦ ਠੀਕ ਠਾਕ ਨਾਲ ਨਹੀਂ ਹੋਈ, ਲਿਫਟਿੰਗ ਦਾ ਮਾਮਲਾ ਫਸਿਆ ਰਿਹਾ। ਹਾਲੇ ਵੀ ਕਈ ਥਾਵਾਂ ਤੇ ਕਿਸਾਨਾਂ ਦਾ ਝੋਨਾ ਖੇਤਾਂ 'ਚ ਖੜਿਆ ਔਰ ਹੁਣ ਜਿਸ ਤਰ੍ਹਾਂ ਦਾ ਮੌਸਮ ਹੈ, ਉਸ ਮੌਸਮ 'ਚ 17 ਮੌਇਸਚਰ ਸੰਭਵ ਹੀ ਨਹੀਂ ਕਿ ਕਿਸਾਨ ਦਾ ਉਹ ਬਣ ਜਾਏ। ਮੌਇਸਚਰ ਦਾ ਮਾਮਲਾ ਕੁੱਲ ਮਿਲਾ ਕੇ ਤਾਮਿਲਨਾਡੂ ਚ ਵੀ ਈਸ਼ਵਰੀ ਬਾਈ ਮੌਇਸਚਰ ਦਾ ਝੋਨਾ ਜਿਹੜਾ ਖਰੀਦਿਆ ਗਿਆ ਤਾਂ ਪੰਜਾਬ ਚ ਵੀ ਬਾਈ ਮੌਇਸਚਰ ਜਾਂ ਸਾਰੇ ਦੇਸ਼ ਚ ਇਸ ਮੌਇਸਚਰ ਦੇ ਮਾਮਲੇ ਨੂੰ 22 ਦੀ ਸ਼ਰਤ ਤੇ ਲਿਆਉਣਾ ਚਾਹੀਦਾ ਤਾਂ ਜੋ ਜਿਹੜਾ ਸਰਕਾਰ ਨੇ ਡੇਟਾ ਹਲਾਈਆਂ ਨੇ ਉਸ ਡੇਟਾ ਕਰਕੇ ਜੋ ਕਿਸਾਨੀ ਨੂੰ ਨੁਕਸਾਨ ਹੁੰਦਾ ਉਹ ਸਾਰੇ ਮਾਮਲੇ ਨੂੰ ਕਵਰ ਕੀਤਾ ਜਾ ਸਕਦਾ ਹੋਵੇ ਈਸ਼ਵਰੀ ਇੱਕ ਕਿਸਮ ਨਾਲ ਕਿਸਾਨ ਰੋਲ ਕੇ ਰੱਖ ਦਿੱਤਾ ਸਰਕਾਰਾਂ ਨੇ ਚਾਹੇ ਉਹ ਕੇਂਦਰ ਸਰਕਾਰ ਹੈ ਤੇ ਚਾਹੇ ਉਹ ਪੰਜਾਬ ਸਰਕਾਰ ਹੈ ਇਹ ਸਾਰੀਆਂ ਗੱਲਾਂ ਨੂੰ ਅਸੀਂ ਅੱਜ ਵਿਚਾਰਿਆ ਔਰ 26 ਤਰੀਕ ਦੇ 26 ਨਵੰਬਰ ਦੇ ਧਰਨੇ 'ਚ ਜਿਹੜੇ ਕਿ ਦਿੱਲੀ ਮੋਰਚੇ ਅਸੀਂ 26 ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ ਸੀ ਉਹਦੀ ਚੌਥੀ ਵਰੇਗੰਡ ਹੈ ਉਸ 'ਚ ਅਸੀਂ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਕਰਜ਼ਾ ਮਾਫੀ ਕਿਸਾਨਾਂ ਨੂੰ ਪਰਿਵਾਰਾਂ ਨੂੰ ਪੈਨਸ਼ਨ ਦਾ ਮੰਗ ਫਸਲੀ ਬੀਮਾ ਯੋਜਨਾ ਜਿੱਥੇ ਸਾਡੀਆਂ ਇਹ ਮੰਗਾਂ ਨੇ ਉੱਥੇ ਉਸ ਦਿਨ ਟ੍ਰੇਡ ਯੂਨੀਅਨ ਨਾਲ ਵੀ ਇਹ ਸਾਂਝੇ ਤੌਰ ਤੇ ਹੋ ਰਿਹਾ ਔਰ ਉਸ ਮਜ਼ਦੂਰਾਂ ਦੀ ਘੱਟੋ ਘੱਟ ਉਜਰਤ 26000 ਰੁਪਏ ਦੀ ਜਿਹੜੀ ਮੰਗ ਆ ਉਹਨਾਂ ਦੀ ਔਰ ਚਾਰ ਲੇਬਰ ਕੋਡ ਜਿਸ ਤਰ੍ਹਾਂ ਸਾਡੇ ਤਿੰਨ ਕਾਨੂੰਨ ਆਏ ਸੀ ਕਾਨੂੰਨ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਖੇੜ ਸੀ ਸਾਰੇ ਅਨਾਜ ਤੇ ਜ਼ਮੀਨ ਨੂੰ ਉਸੇ ਤਰ੍ਹਾਂ ਚਾਰ ਲੇਬਰ ਕੋਡ ਵੀ ਮਜ਼ਦੂਰਾਂ ਦੀ ਜਿਹੜੀ ਸਮਾਜਿਕ ਸੁਰੱਖਿਆ ਹੈ ਉਸ ਨੂੰ ਦਾਤੇ ਲਾਉਂਦੇ ਨੇ ਤੋਂ ਉਹ ਉਹਨਾਂ ਦੀ ਬਹੁਤ ਚਿਰਾਂ ਤੋਂ ਮੰਗ ਹੈ ਕਿ ਇਸ ਨੂੰ ਰੱਦ ਕੀਤਾ ਜਾਵੇ ਉਹ ਮੰਗਾਂ ਵੀ ਉਸ ਦਿਨ ਅਸੀਂ ਸਾਂਝੇ ਰੂਪ 'ਚ ਚੇਤਾਵਨੀ ਪੱਤਰ ਦੇ ਰੂਪ 'ਚ ਸਰਕਾਰ ਨੂੰ ਭੇਜਾਂਗੇ ਮੋٹے ਰੂਪ 'ਚ ਸਾਡੀਆਂ ਇਹਨਾਂ ਗੱਲਾਂ ਦੇ ਉੱਪਰ ਚਰਚਾ ਹੋਈ ਹੈ ਕੀ ਦੱਸਦਾ ਕਿ 9 ਮਹੀਨੇ ਕਿਸਾਨ ਚੁੱਪ ਰਹਿ ਰਿਹਾ ਹੈ ਕਿਤਾਬ ਜਿੰਦਾ ਸਰਕਾਰ ਨੇ ਜੋ ਕੀਤੀ ਸੀ ਦੇਖੋ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ ਅਸੀਂ ਦਿੱਲੀ ਮੋਰਚੇ ਤੋਂ ਬਾਅਦ ਆ ਕੇ ਵੀ ਸੰਯੁਕਤ ਕਿਸਾਨ ਮੋਰਚਾ ਚੁੱਪ ਨਹੀਂ ਬੈਠਿਆ ਆ ਲਗਾਤਾਰ ਸੰਘਰਸ਼ ਪ੍ਰੋਗਰਾਮ ਕਰਦੇ ਆ ਰਹੇ ਆ ਔਰ ਹੁਣ ਵੀ ਜੇ ਅਸੀਂ ਪਿਛਲੇ ਸਾਲ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਮਹਾਪੰਚਾਇਤ ਕਰਕੇ ਆਏ ਆ ਜਿਹਦੇ ਵਿੱਚ ਦੇਸ਼ ਭਰ ਚੋਂ ਹਜ਼ਾਰਾਂ ਕਿਸਾਨ ਝੋਟੇ ਸੀ ਔਰ ਹੁਣ ਵੀ ਅਸੀਂ 26 ਤਰੀਕ ਨੂੰ ਚੇਤਾਵਨੀ ਪੱਤਰ ਦੇਣ ਜਾ ਰਹੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਸਿੰਪਲ ਜੀ ਕਹਾਣੀ ਹੈ ਕਿ ਜੇ ਮੰਨ ਲਓ ਆਪਾਂ ਪੰਜਾਬ 'ਚ ਵੀ ਦੇਖੀਏ ਕਿ ਇਹ ਕਹਿੰਦੇ ਨੇ ਵੀ ਸਟਬਲ ਬਰਨਿੰਗ ਹੈ ਬਹੁਤ ਪਰਾਲੀ ਦਾ ਮਾਮਲਾ ਤਾਂ ਸਾਨੂੰ ਬਾਕੀ ਫਸਲਾਂ ਦੇ ਦੇਣ ਅਸੀਂ ਫਸਲੀ ਭੁਪੇਂਤਾ ਹੋ ਜੂਗੇ ਬਾਕੀ ਦਾ ਐਮਐਸਪੀ ਦੇ ਦੇਣ ਐਮਐਸਪੀ ਦੀ ਲੀਗਲ ਗਰੰਟੀ ਹੋਏਗੀ ਖਰੀਦ ਦੀ ਗਰੰਟੀ ਹੋਏਗੀ ਤਾਂ ਹੀ ਫਸਲੀ ਭੁਪੇਂਤਾ ਹੋਣੀ ਆ ਔਰ ਇਸ ਗੱਲ ਨੂੰ ਪੂਰੇ ਜੋਰ ਸ਼ੋਰ ਨਾਲ ਦੇਸ਼ ਪੱਧਰ ਤੇ ਅਸੀਂ ਉਠਾ ਰਹੇ ਆ ਅਸੀਂ ਤਾਂ ਪ੍ਰਧਾਨ ਮੰਤਰੀ ਤੋਂ ਸੰਯੁਕਤ ਕਿਸਾਨ ਮੋਰਚਾ ਨੇ ਟਾਈਮ ਮੰਗਿਆ ਹੋਇਆ ਪੀਐਮਓ ਆਫਿਸ 'ਚ ਸਾਡੀ ਲੈਟਰ ਗਈ ਹੋਈ ਆ ਕਿ ਸਾਨੂੰ ਟਾਈਮ ਦਿੱਤਾ ਜਾਵੇ ਅਸੀਂ ਇਸ ਮੰਗ ਪੱਤਰ ਤੇ ਤੁਹਾਡੇ ਨਾਲ ਚਰਚਾ ਕਰਨੀ ਚਾਹੁੰਦੇ ਆ ਪਰ ਪੀਐਮਓ ਵੱਲੋਂ ਕੋਈ ਜਵਾਬ ਨਹੀਂ ਲੀਡਰ ਆਫ ਆਪੋਜੀਸ਼ਨ ਸਾਨੂੰ ਮਿਲੇ ਸੀ ਅਸੀਂ ਉਹਨਾਂ ਨੂੰ ਇੱਕ ਡਰਾਫਟ ਦੇ ਕੇ ਆਏ ਆ ਜਿਹੜਾ ਕਿ ਐਮਐਸਪੀ ਲੀਗਲ ਗਰੰਟੀ ਦਾ ਕਾਨੂੰਨ ਹੈ ਔਰ ਨਾਲੋਂ ਨਾਲ ਕਰਜ਼ਾ ਮਾਫੀ ਦਾ ਕਾਨੂੰਨ ਹੈ ਇਹ ਡਰਾਫਟ ਦੇ ਕੇ ਆਏ ਆ ਅਸੀਂ ਆਸ ਕਰਦੇ ਹਾਂ ਕਿ ਉਹ ਇਸ ਨੂੰ ਪ੍ਰਾਈਵੇਟ ਮੈਂਬਰ ਦੇ ਤੌਰ ਤੇ ਪਾਰਲੀਮੈਂਟ ਚ ਪੇਸ਼ ਕਰਨਗੇ ਤੋ ਸਾਡੇ ਵੱਲੋਂ ਤਾਂ ਲਗਾਤਾਰ ਸਾਰੇ ਮਾਮਲੇ ਤੇ ਆਵਾਜ਼ ਉਠਾਈ ਜਾ ਰਹੀ ਹੈ ਕੇਂਦਰ ਸਰਕਾਰ ਬੋਲੀ ਹੋਈ ਹੋਈ ਹੈ ਔਰ ਈਸਵਰੀ ਤਾਂ ਝੋਨੇ ਦੇ ਸੀਜ਼ਨ ਚ ਪੰਜਾਬ ਸਰਕਾਰ ਨੇ ਵੀ ਜਿਹੜੀ ਕਿਸਾਨਾਂ ਦੀ ਬਾਹ ਹੈ ਜਿਹੜੀ ਉਹ ਟੰਗ ਨਾਲ ਨਹੀਂ ਫੜੀ ਝੋਨੇ ਫਸਲ ਕਿੰਨੀ ਖੁਣ ਰਹਿ ਗਈ ਹੈ ਮੰਡੀਆਂ ਚ ਕਿ ਅੱਗੇ ਬਰਸਾਤੀ ਸੀਜ਼ਨ ਫੇਰ ਤੋਂ ਸ਼ੁਰੂ ਹੋ ਰਿਹਾ ਕਿੰਨੀ ਕੁ ਪਈ ਹੈ ਹਾਲੇ ਵੀ 10 ਤੋਂ 20% ਦੇ ਦਰਮਿਆਨ ਫਸਲ ਹਾਲੇ ਵੀ ਜਿਹੜੀ ਮੰਡੀਆਂ ਚ ਪਈ ਹੈ ਔਰ ਇਹ ਸਾਰੇ ਮਾਮਲੇ ਨੂੰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਇਹਦਾ ਨੁਕਸਾਨ ਹੁਣ ਮਤਲਬ ਕਿਸਾਨੀ ਦਾ ਮੋਇਸਚਰ ਲਗਭਗ 23 ਤੋਂ ਲੈ ਕੇ 30 ਦੇ ਦਰਮਿਆਨ ਆ ਰਿਹਾ ਔਰ 17 ਆ ਇਸ ਕਰਕੇ ਮਜਬੂਰੀ ਹੈ ਕਿ ਇਹ ਸਾਰੇ ਮਾਮਲੇ 'ਚ ਕਿਸਾਨ ਪਿਸ ਰਿਹਾ ਹੁਣ ਔਰ ਇਹ ਸਾਰਾ ਕੁਝ ਲਿਫਟਿੰਗ ਨਾ ਹੋਣ ਕਰਕੇ ਔਰ ਖਰੀਦ ਦਾ ਠੀਕ ਠੰਗ ਨਾਲ ਸਾਰਾ ਕੰਮ ਨਾ ਚੱਲਣ ਕਰਕੇ ਹੋਇਆ ਹਰਿਆਣੇ 'ਚ ਇਸ ਤੋਂ ਘੱਟ ਮੋਇਸਚਰ ਅਜੇ ਤੱਕ ਵਿਕਰੀ ਦੀ ਗਈ ਹੈ ਬਸੰਤ ਕਿਵੇਂ ਦੇਦੇ ਹੈ ਇਹ ਕਿੰਨੇ ਕਿਦਾਂ ਮੈਂ ਸਮਝਿਆ ਨਹੀਂ ਤੁਹਾਡੀ ਜਾਨੀ ਚ ਹੋਰ ਵੀ ਮੋਇਸਚਰਾਈਜ਼ਰ ਲੱਗ ਸੀਗਾ ਪਰ ਪੰਜਾਬ ਦੇ ਵਿੱਚ ਇਦਾਂ ਕਿਉਂ ਕਰ ਰਿਹਾ ਕਿ ਉੱਥੇ ਅਲੱਗ ਅਨੂਲ ਇੱਥੇ ਲੱਗ ਦੇਖੋ ਉੱਥੇ ਡਬਲ ਇੰਜਨ ਸਰਕਾਰ ਹੈ ਇੱਥੇ ਸਿੰਗਲ ਇੰਜਨ ਸਰਕਾਰ ਹੈ ਇਸ ਕਰਕੇ ਪੰਜਾਬ ਨਾਲ ਕੇਂਦਰ ਸਰਕਾਰ ਲਗਾਤਾਰ ਮਤਰਈ ਮਾੜਾ ਸਲੂਕ ਕਰ ਰਹੀ ਹੈ ਪੰਜਾਬ ਨਾਲ ਤਾਂ ਗਿਣ-ਗਿਣ ਕੇ ਬਦਲੇ ਲਿੱਤੇ ਜਾ ਰਹੇ ਨੇ ਅਸੀਂ ਲਗਾਤਾਰ ਦੇਖ ਰਹੇ ਹਾਂ ਸੂਬੇ ਨਾਲ ਸਬੰਧਤ ਮੰਗਾਂ ਦੇ ਉੱਪਰ ਕੇਂਦਰ ਸਰਕਾਰ ਲਗਾਤਾਰ ਹੀ ਹੈ ਜਿਹੜਾ ਉਹ ਪੰਜਾਬ ਵਿਰੋਧੀ ਰੁਖ ਲੈ ਰਹੀ ਹੈ। ਮੁੱਖ ਮੰਤਰੀ ਭਗਵੰਤ ਦਮਾਨ ਨਾਲ ਕੋਈ ਗੱਲਬਾਤ ਹੋਈ ਹੈ ਕਿ ਹਾਂ ਵੀ ਇੱਥੇ ਫਸਲ ਦੀ ਚੱਕੀ ਜਾਰੀ ਸਰਕਾਰ ਤੋਂ ਪਹਿਲਾਂ ਉਹਨਾਂ ਕਹਿ ਸੀਗਾ ਕਿ ਅਸੀਂ ਫਸਲ ਮੰਡੀਆਂ ਚ ਰੋਣ ਦੀ ਮੰਗ ਦੇਖੋ ਅਸੀਂ 18 ਤਰੀਕ ਨੂੰ ਜਦੋਂ ਪਿਛਲੇ ਮਹੀਨੇ ਦੀ 18 ਤਰੀਕ ਨੂੰ ਚੰਡੀਗੜ੍ਹ ਉਹਨਾਂ ਦੇ ਬਾਹਰ ਮੂਹਰੇ ਧਰਨਾ ਲਾਉਣ ਗਏ ਸੀ ਰਹਿਸ਼ ਮੂਹਰੇ ਤੇ ਕਿਸਾਨ ਭਵਨ ਦੋ ਦਿਨ ਧਰਨਾ ਚੱਲਿਆ ਜਿਹਦੇ ਚ ਮੁੱਖ ਮੰਤਰੀ ਸਾਹਿਬ ਮਿਲੇ ਸੀ ਉਹਨਾਂ ਨੇ 2 ਦਿਨਾਂ ਨਾਲ ਪੰਜਾਬ ਦੇ 2 ਕੈਬਨਿਟ ਮਨਿਸਟਰ ਸੀਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਔਰ ਲਾਲਚੰਦ ਕਟਾਰੂ ਚੱਕ ਜਿਨ੍ਹਾਂ ਦਾ ਇਹ ਸਾਰੀ ਪ੍ਰੋਕਿਊਰਮੈਂਟ ਦਾ ਸਿੱਧਾ ਮਾਮਲਾ ਜਿਹੜਾ ਉਹਨਾਂ ਨਾਲ ਡੀਲ ਕਰਦਾ ਔਰ ਪੰਜਾਬ ਦੀ ਸਰਕਾਰ ਦੇ ਮੁਖੀ ਭਗਵੰਤ ਮਾਨ ਸਰਕਾਰ ਉਹਨਾਂ ਦੀ ਹੈ ਉਹ ਸਾਡੇ ਨਾਲ ਮੁਲਾਕਾਤ ਕੀਤੀ ਸੀ 2 ਦਿਨ ਮੰਗੇ ਸੀ ਅਸੀਂ 4 ਦਿਨ ਦਿੱਤੇ ਸੀ ਵੀ ਠੀਕ ਕਰੋ ਮਾਮਲਾ ਪਰ ਹੋਇਆ ਨਹੀਂ ਸਾਨੂੰ ਉਸ ਤੋਂ ਬਾਅਦ ਵੀ ਸੰਘਰਸ਼ ਦੇ ਐਕਸ਼ਨ ਦੇਣੇ ਪਏ ਨੇ ਹੁਣ ਵੀ 26 ਤਰੀਕ ਨੂੰ ਅਸੀਂ ਇਹ ਸਾਰੇ ਸਵਾਲ ਉਠਾਉਣ ਜਾ ਰਹੇ ਹਾਂ ਸਾਡੇ ਵੱਲੋਂ ਲਗਾਤਾਰ ਸੰਘਰਸ਼ ਹੈ ਜਿਹੜਾ ਉਹ ਕੀਤਾ ਜਾ ਰਿਹਾ ਜਿੱਥੇ ਕੋਈ ਮੰਡੀਆਂ ਚ ਵੀ ਸਮੱਸਿਆ ਆਉਂਦੀ ਹੋ ਉੱਥੇ ਵੀ ਸਟਰਗਲ ਕਰਦੇ ਹਾਂ ਉੱਥੇ ਵੀ ਸੰਘਰਸ਼ ਹੁੰਦਾ ਲੋਕਲ ਪੱਧਰ ਤੇ ਸੰਘਰਸ਼ ਲਗਾਤਾਰ ਜਾਰੀ ਹੈ ਆਵਾਜ਼ ਉੱਠਦੀ ਹੈ ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਟੋਟਲ ਜਿਹੜਾ ਮੰਡੀਕਰਨ ਸਿਸਟਮ ਹੈ ਉਹਦੇ ਉੱਪਰ ਹਮਲਾ ਹੈ ਡਬਲਯੂਟੀਓ ਦੀਆਂ ਨੀਤੀਆਂ ਤਹਿਤ ਔਰ ਉਸ ਹਮਲੇ ਚ ਅਸੀਂ ਕਿਸਾਨਾਂ ਨੂੰ ਵੀ ਜਾਗਰੂਕ ਲਗਾਤਾਰ ਕਰਾਂਗੇ ਕਿ ਇਹ ਤੁਹਾਡੀ ਸਰਕਾਰ ਅਨਾਜ ਦੀ ਖਰੀਦ ਚੋਂ ਔਰ ਅਨਾਜ ਦੇ ਸਾਰੇ ਜਨਤਕ ਵੰਡ ਪ੍ਰਣਾਲੀ ਚੋਂ ਬਾਹਰ ਹੋਣਾ ਚਾਹੁੰਦੀ ਹੈ ਔਰ ਇਸ ਕਰਕੇ ਉਹ ਲਗਾਤਾਰ ਉਸ ਪਾਸੇ ਨੂੰ ਯਤਨਸ਼ੀਲ ਹੈ ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਜੇ ਉਸੇ ਨੀਤੀ ਦੇ ਪੈੜ ਚ ਪੈੜ ਉਹ ਰੱਖ ਰਹੀ ਹੈ ਤਾਂ ਇਹ ਅਸੀਂ ਸਮਝਦੇ ਹਾਂ ਕਿ ਕਿਸਾਨ ਵਿਰੋਧੀ ਹੈ ਪੰਜਾਬ ਵਿਰੋਧੀ ਹੈ ਕਿਸਾਨ ਵਿਰੋਧੀ ਹੈ ਦੇਸ਼ ਵਿਰੋਧੀ ਹੈ ਇਹ ਉਸ ਪਾਸੇ ਨੂੰ ਪਰਦਾ ਨਹੀਂ ਕਿਦਾਂ ਪੰਜਾਬ ਦਾ ਕਿਸਾਨ ਅੱਜ ਇਸ ਹਾਲਾਤ 'ਚ ਆ ਗਿਆ ਤੇ ਪੰਜਾਬ ਸਰਕਾਰ ਨੂੰ ਆਵਾਜ਼ ਜੁਨੇਟ ਕਿਸਾਨਾਂ ਦਾ ਖੜਨਾ ਚਾਹੀਦਾ ਹੈ ਬਿਨਾਂ ਸ਼ੱਕ ਖੜਨਾ ਚਾਹੀਦਾ ਹੈ ਜੀ ਅਸੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀਗਾ ਕਿ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ ਪੰਜਾਬ ਦੇ ਲੋਕਾਂ ਦੀ ਬਾਹ ਫੜਨੀ ਚਾਹੀਦੀ ਹੈ ਤੋਂ ਮੁੱਖ ਮੰਤਰੀ ਸਾਹਿਬ ਹੈ ਜਿਹੜਾ ਉਹ ਬਹੁਤ ਦੇਰ ਨਾਲ ਜਾਗੇ ਤੇ ਜਿੰਨਾ ਕ ਵੀ ਜਾਗੇ ਉਹਦੇ ਚ ਵੀ ਉਹ ਕਿਸਾਨੀ ਦੀ ਲੁੱਟ ਨੂੰ ਰੋਕਣ ਚ ਫੇਲਸਾ ਕੋਤ ਹੋਏ। ਬਈ ਤੁਸੀਂ ਮੰਗਾਂ ਦੀ ਗੱਲ ਕੀਤੀ ਹੈ ਜਿਹੜੀਆਂ ਕਿਸਾਨੀ ਧਰਮਿਕ ਅਪੈਂਡਿੰਗ ਸੀ ਹੋਈ ਜਾਂ ਕੁਝ ਹੋਰ ਵੀ ਨਾ ਮੈਂ ਇਹ 26 ਦੇ ਧਰਨਿਆਂ ਚ ਇਹ ਕਿਸਾਨਾਂ ਦੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ ਉਹਨੇ ਪਲੱਸ ਜਿਹੜੀਆਂ ਇਸ ਵਾਰੀ ਪ੍ਰੋਕਿਊਰਮੈਂਟ ਨਾਲ ਜੁੜੀਆਂ ਹੋਈਆਂ ਮੰਗਾਂ ਨੇ ਉਹ assi ਨਾਲੋਂ ਨਾਲ ਉਠਾ ਬੰਦ। ਲੇਬਰ ਆ ਰਹੀਆਂ। ਅੱਜ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੀਆਂ ਬਾਕੀ ਸਾਰੀਆਂ ਟ੍ਰੇਡ ਯੂਨੀਅਨਸ ਔਰ ਵੱਖ-ਵੱਖ ਤਰ੍ਹਾਂ ਕਹਿਨੀਆਂ ਜਥੇਬੰਦੀਆਂ ਨੂੰ ਅਪੀਲ ਜਾਰੀ ਕਰਦਾ ਸਮਾਜ ਜਥੇਬੰਦੀਆਂ ਨੂੰ ਅਪੀਲ ਜਾਰੀ ਕਰਦਾ ਕਿ 26 ਨਵੰਬਰ ਦੇ ਜ਼ਿਲ੍ਹਾ ਕੇਂਦਰਾ ਤੇ ਹੋ ਰਹੇ ਧਰਨਿਆਂ 'ਚ ਉਹ ਸਮਰਥਨ ਲਈ ਸਾਹਮਣੇ ਆਉਣ ਔਰ 22 ਤਰੀਕ ਨੂੰ 22 ਨਵੰਬਰ ਨੂੰ ਜ਼ਿਲ੍ਹਾ ਪੱਧਰ ਤੇ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਦੀਆਂ ਸਾਂਝੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਜੇ ਉਹ ਸੰਪਰਕ ਬਣਾਉਣ ਸਾਡੇ ਸਾਥੀਆਂ ਨਾਲ ਤੋਂ ਉਹਨਾਂ ਮੀਟਿੰਗਾਂ 'ਚ ਵੀ ਉਹ ਸ਼ਾਮਲ ਹੋ ਸਕਦੇ ਤਾਂ ਜੋ 26 ਨਵੰਬਰ ਦੇ ਧਰਨਿਆਂ ਦਾ ਠੀਕ ਢੰਗ ਨਾਲ ਤਾਲਮੇਲ ਆ ਜਿਹੜਾ ਉਹ ਬਣ ਸਕੇ 22 ਤਰੀਕ ਨੂੰ ਸਾਨੀਆ ਮੀਟਿੰਗਾਂ ਹੋਣਗੀਆਂ